ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿ ਪਹਿਲਾਂ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਫਤਿਹਗੜ੍ਹ ਸਾਹਿਬ ਹਲਕੇ ਚੋਂ ਹੋਰ ਮਜ਼ਬੂਤ ਹੋਈ ਆ ਆਮ ਆਦਮੀ ਪਾਰਟੀ, ਕਿਉਂਕਿ ਮਾਇਆ ਕੌਰ ਬਾਗੜੀਆਂ ਦੀ ਮੌਜੂਦਗੀ 'ਚ ਕਈ ਸਾਬਕਾ ਸਰਪੰਚ ਸ਼ਾਮਲ ਆਪ 'ਚ ਹੋਏ ਨੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਿਆਂ ਨੂੰ ਕਰਾਇਆ ਸ਼ਾਮਲ। ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਹਿੰਦ ਐਕਸਪ੍ਰੈਸ ਤੇ, ਕਿਉਂਕਿ ਮਾਇਆ ਰੂਪ ਕੌਰ ਬਾਗੜੀਆ ਦਾ ਪਰਿਵਾਰ ਵੀ ਇਸ ਵਿੱਚ ਮੌਜੂਦ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਜਿੱਥੇ ਕਿ ਪਹਿਲਾਂ ਜਲੰਧਰ ਤੋਂ ਸੰਸਦ ਰਿੰਕੂ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ, ਉਸ ਤੋਂ ਬਾਅਦ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਿਆਂ ਦੇ ਵਿੱਚ ਕਰਵਾਇਆ ਸ਼ਾਮਲ, ਜੋ ਕਿ ਮਾਇਆ ਰੂਪ ਕੌਰ ਬਾਗੜੀਆਂ ਦੀ ਮੌਜੂਦਗੀ 'ਚ ਕਈ ਸਰਪੰਚ ਆਪ 'ਚ ਹੋਏ ਸ਼ਾਮਲ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾਈਆਂ ਜਾ ਰਹੀਆਂ ਨੇ ਹਿੰਦ ਐਕਸਪ੍ਰੈਸ ਤੇ। ਸ੍ਰੀ ਗੁਰੂ ਫਤਿਹਗੜ੍ਹ ਸਾਹਿਬ ਹਲਕੇ 'ਚ ਹੋਰ ਮਜ਼ਬੂਤ ਹੋਈ ਆ ਆਮ ਆਦਮੀ ਪਾਰਟੀ, ਕਿਉਂਕਿ ਆਪ ਮਾਇਆ ਰੂਪ ਕੌਰ ਬਾਗੜੀਆ ਦੀ ਮੌਜੂਦਗੀ 'ਚ ਕਈ ਸਾਬਕਾ ਸਰਪੰਚ ਆਪ 'ਚ ਹੋਏ ਨੇ।